ਲਓ ਵੀ ਵੀਡੀਓ ਦੀ ਆਪਾਂ ਕਰਦੇ ਹਾਂ ਸ਼ੁਰੂਆਤ। ਆਪਾਂ ਬਣਾਉਣ ਲੱਗੇ ਸੀ ਥਾਂ ਸਿਆਲ ਦੀਆਂ ਸਬਜ਼ੀਆਂ ਵਾਸਤੇ ਸਤੰਬਰ ਮਹੀਨੇ ਦੇ ਵਿੱਚ। ਬਰਸਾਤਾਂ ਰੁਕੀਆਂ ਤੇ ਮੌਸਮ ਫਰਕ ਪੈ ਗਿਆ। ਪਾਲਕ, ਮੇਥੀ, ਮੇਥਰੇ, ਲਸਣ, ਸਾਰਾ ਕੁਛ। ਲਸਣ ਦਾ ਵੀ ਪਿਆ ਆਪਣੇ ਕੋਲੇ?
ਕੌਣ?
ਮੈਂ ਹੀ ਆ, ਹੋਰ ਕੌਣ?
ਹਾਂ,
ਮੈਂ ਹੀ ਪੁੱਛਦਾ। ਪਹਿਲਾਂ ਵਾਲਾ ਉਹੀ ਬੀਜਣਾ ਕਿ ਹੋਰ ਬੀਜ ਗਏ ਐਤਕੀ?
ਮੋਟਾ ਤਾਂ ਨਹੀਂ ਲਿਆਉਣਾ, ਸੋਹਣਾ ਗੰਢਾ ਤਾਂ ਨਹੀਂ ਲਿਆਉਣਾ ਐਡੇ ਐਡੇ, ਉਹ ਉਹ ਨਹੀਂ ਹੁੰਦਾ ਗਾ, ਹੋਇਆ ਨਹੀਂ ਭਾਈ।
ਨਹੀਂ, ਉਹ ਕੁਛ ਨਹੀਂ ਰਹਿੰਦਾ ਯਾਰ, ਦੇਸੀ ਗੰਢਾ ਹੀ ਲਿਆਵਾਂਗੇ।
ਇੱਥੇ ਵੇਚਣ ਵਾਲਾ ਲਾਉਂਦਾ, ਕੁਛ ਪਿਆ, ਕੁਛ ਚਿੱਟਾ ਜਿਹਾ ਲੈ ਲਾਂਗੇ,
ਉਹ ਤਾਂ ਮਗਰ ਹੀ ਰੁਕ ਗਿਆ ਭਾਈ ਇਹਦਾ।
ਆ ਜਾਊਗਾ।
ਬੀਜਣਾ ਉਵੇਂ ਹੀ ਆ ਮੇਰੇ ਵਾਲੇ ਤਰੀਕੇ ਨਾਲ ਹੀ, ਪਰ ਵਧੀਆ ਹੋਇਆ ਸੀ ਨਾ ਥੋੜਾ ਜਿਹਾ ਮੈਂ ਉਹ 'ਚ ਨਹੀਂ, ਮੈਂ ਥੋੜਾ ਸੁਧਾਰ ਕਰੂੰਗਾ ਉਸ ਤਰੀਕੇ 'ਚ।
ਨਹੀਂ, ਹੋਰੂ ਵੇਚਣਾ ਹੈ, ਨਹੀਂ ਹੋਰੂ ਵੇਚਣਾ ਹੈ। ਹੁਣ ਇਹ ਆਪਾਂ ਸਾਰਾ ਬੀਜਿਆ ਸੀ ਨਾ, ਉਹ ਪਤਾ ਕੀ ਹੋਇਆ,
ਹੂੰ
ਉਹਦੇ ਚੋਂ ਗੁੱਟੀਆਂ ਨਿਕਲੀਆਂ ਸਾਰੀਆਂ ਛੇ ਸੱਤ ਪੰਜ ਕੁ, ਹੂੰ
ਹੂੰ ਅੱਛਾ,
ਪੰਜ ਗੁੱਟੀਆਂ ਨਿਕਲੀਆਂ, ਉਹ ਨਹੀਂ ਨਿਕਲਿਆ।
ਹੂੰ
ਇਹ ਆਪਾਂ ਏਡੀ ਕੁ ਵੱਟ ਪਾਉਣੀ ਚੱਕ ਕੇ
ਵੱਟ ਤੇ ਬੀਜਣਾ।
ਇੱਧਰ ਵੇਖ,
ਹੂੰ ਵੱਟ ਵਾਲਾ ਪਾਣੀ ਬਹੁਤ ਪਾਉਣਾ।
ਬਸ ਐਡੀ ਕੁ ਤੇ ਐਡੀ ਕੁ ਐਂ ਐਂ ਉਹਦੇ ਉਹਦੇ ਉੱਤੇ ਇੱਕ ਇੱਕ ਲਾਉਣਾ, ਉਹ ਵਾਲੀਆਂ ਤੋਂ ਪੰਦਰਾਂ ਕੁ ਲਾ ਦਿਆਂਗੇ, ਪੰਦਰਾਂ ਲਾ ਦਈਏ, ਵੀਹ ਲਾ ਦਈਏ, ਉਹਨੀਆਂ ਗੁੱਟੀਆਂ ਹੀ ਹੋ ਜਾਣਗੀਆਂ ਪੰਦਰਾਂ ਵੀਹ, ਤੇ ਉਹ ਹੁੰਦਾ ਹੀ ਨਹੀਂ ਭੈਣ ਚੋਦ ਦੇ
ਹਾਂ, ਛੋਟੀ ਵੱਟ ਪਾਉਣੀ। ਹਾਂ, ਪੂਰਨ ਪੰਦਰਾਂ ਵੀਹ ਓਲੀਆਂ ਲਾ ਦਿਆਂਗੇ, ਪੰਦਰਾਂ ਵੀਹ ਗੁੱਟੀਆਂ ਹੀ ਹੋ ਜਾਣਗੀਆਂ।
ਪੰਦਰਾਂ ਵੀਹ ਗੁੱਟੀਆਂ ਹੋ ਜਾਣਗੀਆਂ। ਤੇ ਉਵੇਂ ਤੂੰ ਭਾਵੇਂ ਤੂੰ ਮਰਲਾ ਲਾ ਦੀ ਤੇ ਪੰਦਰਾਂ ਵੀਹ ਗੁੱਟੀਆਂ ਹੀ ਹੋਣਗੀਆਂ,
ਇਵੇਂ ਕਰਾਂਗੇ। ਨਾਲੇ ਇੱਥੇ ਪਰ ਰੂੜੀ ਬਹੁਤ ਪਾਈ, ਪਰ ਆਪਾਂ ਰੂੜੀ ਬਹੁਤ ਪਾਈ ਇੱਥੇ।
ਸੰਭਾਲਣਾ ਸੌਖਾ। ਹਾਂ, ਨਹੀਂ ਇਹਦੇ ਅੱਜ ਮੈਂ ਡੀ ਏ ਪੀ ਰੱਖੀ ਬੈਠਾ
ਬਸ ਥੋੜ੍ਹੀ ਜਿਹੀ ਲਸਣ ਤੇ ਪਾਲਕ ਸਾਰੇ ਕਾਹੇ ਦਾ ਟਾਈਮ ਆ ਗਿਆ ਹੁਣ ਤਾਂ।
ਆ ਗਿਆ ਆਪਾਂ, ਨਾਲੇ ਆਪਾਂ ਦੋ ਵਾਰੀ ਲਾਉਣੇ ਨੇ, ਆਪਾਂ ਨਹੀਂ ਇੱਕ ਵਾਰੀ।
ਧਨੀਆ ਘੱਟ ਬੀਜਣਾ ਐਤਕੀ,
ਕਿਆ
ਧਨੀਆ ਤਾਂ ਪਤਲੀ ਕਿਆਰੀ ਬੀਜਣੀ ਆ।
ਮੈਂ ਤਾਂ ਨਾ ਵੱਧ ਬੀਜ ਗਏ,
ਨਹੀਂ ਹਿਸਾਬ ਜੇ ਦੀ ਬਾਹਲਾ ਮੁੜ ਕੇ ਕਿ ਬਾਅਦ ਚ ਪੱਕ ਪੁੱਕ ਜਾਊਗਾ। ਧਨੀਏ ਦਾ ਸਾਡੇ ਬੀਜ ਬਣਾਇਆ ਸੀ ਮੈਂ ਪਿਛਲੀ ਵਾਰੀ,
ਬੀਜ ਤਾਂ ਹੈਗਾ,
ਬੀਜ ਬਣਾਇਆ ਪਿਛਲੀ ਵਾਰੀ, ਧਨੀਏ ਦਾ ਬੀਜ ਵੀ ਹੈਗਾ, ਪਾਲਕ ਵੀ ਹੈਗਾ।
ਆਪਾਂ ਵੀ ਹੋਰ ਲਿਆਵਾਂਗੇ, ਉਹ ਨਹੀਂ ਬੀਜਣਾ।
ਚੱਲ ਉਹ ਤਾਂ ਪਰ ਮਸਾਲਾ ਮਸੂਲਾ ਬਣ ਜੂ। ਚੱਲ ਉਹ ਲਿਆਵਾਂਗੇ, ਧਨੀਆ ਵੀ ਫਿਰ ਲਿਆਵਾਂਗੇ, ਪਾਲਕ ਲਿਆਵਾਂਗੇ। ਗਾਜਰ ਨਹੀਂ ਹੁੰਦੀ ਯਾਰ, ਗਾਜਰ ਦਾ ਬੀਜ ਨਹੀਂ ਚੰਗਾ ਮਿਲਦਾ। ਲੈ ਵੀ ਮਿੱਤਰ ਪਿਆਰਿਓ, ਸਾਰਾ ਕੁਝ ਲਾਉਣਾ ਇੱਥੇ ਆਪਾਂ ਤੇ ਵਾਹਣ ਆਪਾਂ ਕਰਤਾ ਤਿਆਰ। ਵੀਡੀਓ 'ਚ ਟਰੈਕਟਰ ਹੀ ਬੜਾ ਸੋਹਣਾ ਦੀਂਦਾ ਆ। ਬਸ ਹੁਣ ਘਾਹ ਘੂ ਚੁਗ ਦਿੰਨੇ ਇਹਦੇ 'ਚੋਂ ਜਿਹੜਾ ਥੋੜ੍ਹਾ ਬਹੁਤਾ ਪਿਆ। ਇੱਕ ਕਿਰਾਇਆ ਲਾਉਣ ਵਾਲਾ ਥੋੜ੍ਹਾ ਜਿਹਾ ਕਿਰਾਏ ਖਈ ਦਿੰਨੇ ਚਾਰ। ਤੇ ਤੋਰੀਆਂ ਛੱਡਤੀਆਂ ਉੱਧਰਲੇ ਪਾਸੇ ਸਾਈਡ 'ਤੇ, ਆਪਾਂ ਗਾਂਹ ਦਿਖਦੀਆਂ ਨੇ ਬੂਟੇ ਤੋਂ ਅਗਲੇ ਪਾਸੇ, ਜਿਹੜੀਆਂ ਥੋੜ੍ਹੀਆਂ ਥੋੜ੍ਹੀਆਂ ਹੈਗੀਆਂ ਤੋਰੀਆਂ ਦੇ ਵੱਲਾਂ ਚੰਗੀਆਂ।
ਆ ਵੱਟ ਵੁੱਟ ਦਿੰਨੇ ਆ ਘੜ, ਕਿਰਾਇਆ ਲਾ ਕੇ ਲੈਵਲ ਲੁਵਲ ਕਰ ਦਿੰਨੇ ਆ। ਸਵੇਰੇ ਪਰਸੋਂ ਬੀਜ ਦਿਆਂਗੇ, ਫਿਰ ਤੁਹਾਨੂੰ ਵੀਡੀਓ ਪਾਵਾਂਗੇ ਬੀਜ ਦਿਆਂ ਦੀ ਸਬਜ਼ੀ। ਹੁਣ ਮੇਰੀ ਡਿਊਟੀ ਲੱਗ ਗਈ ਵੱਟਾਂ ਤੇ, ਹੁਣ ਮੈਂ ਵੱਟਾਂ ਕੱਢਦਾ, ਵੱਟਾਂ ਕੱਢ ਰਹੇ ਆ। ਲੈ ਵੀ ਹੁਣ ਮੈਂ ਘੜਾਂ ਵੱਟਾਂ, ਮੈਂ ਵੱਟਾਂ ਕੱਢਦਾ, ਨਾਲ ਨਾਲ ਕੰਮ ਕਰਦੇ ਨੇ। ਟੇਢਾ ਨਾ ਕਰੀ, ਹਾਂ ਚੱਲਦੀ ਵੀਡੀਓ। ਐਨੂੰ ਐਨ ਮੇਰੇ ਕੰਨੀ ਨਹੀਂ, ਉਧਰ ਨੂੰ ਕਰ।
ਕਿੱਧਰ ਨੂੰ?
ਹੁਣ ਮੈਨੂੰ ਵਿਖਾ, ਚੱਲਦੀ ਆ। ਹਾਂ ਚੱਲੀ ਜਾਂਦੀ। ਖੜਦਾ ਫਿਰ ਸ਼ੁਰੂ ਕਰਦੇ। ਭਾਗਾ ਜਿਹਾ ਲਾਈਏ ਕਿਰਾ ਨਾ
ਤੂੰ ਤਾਂ ਦੀਂਦਾ ਨਹੀਂ ਵਿੱਚ।
ਹੁਣ ਦੀ ਨਾ ਤੇਰਾ ਹੱਥ ਕੈਮਰੇ ਦੇ ਅੱਗੇ ਤਾਂ ਹੱਥ ਕਰੀ ਜਾਂਦਾ ਤੂੰ।
ਅੱਛਾ ਹਾਂ, ਹੁਣ ਦੀਂਦਾ।
ਉਹ ਪੁੱਠਾ ਨਾ ਕਰ ਯਾਰ, ਦੂਜੇ ਕਰ ਆਏ ਨਹੀਂ ਯਾਰ, ਆਏ ਖੜ ਜਾ ਯਾਰ।
ਹੈਂ,
ਹਾਂ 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 ਕਰ, ਹਾਂ ਰੱਖਣਾ, ਹਾਂ ਤੇਰਾ ਹੱਥ ਇੱਧਰ, ਇੱਧਰਲੇ ਪਾਸੇ ਕੋਕਲੀ ਜੀ, ਇੱਧਰਲੇ ਪਾਸੇ ਬਣਾ ਇੱਧਰ।
ਚੱਲ ਬਾ ਠੀਕ।
ਹਾਂ ਆ ਇੱਧਰਲਾ ਹੱਥ ਤੇਰਾ ਕੈਮਰੇ ਤੇ, ਇੱਧਰ ਕੈਮਰਾ ਇੱਥੇ ਗੁੱਟ ਤੇ। ਐਂ ਇਹ ਬਈ ਵੱਟਾਂ ਘੜੀ ਜਾਂਦੇ ਅਸੀਂ, ਬੀਜ ਰਹੇ ਆ ਸਬਜ਼ੀ। ਕਈ ਬਹੁਤ ਘੱਟ ਤਿੱਖੀ ਆ। ਆ ਟਿੱਬਾ ਵੀ ਹਜੇ ਤੱਕ ਗਿੱਲਾ ਪਿਆ ਯਾਰ, ਬੜੇ ਮੀਂਹ ਜ਼ਿਆਦੇ ਪਏ ਆ ਹਨਾ। ਰੇਤੀ ਚਾਹੀਦੀ ਸੀ ਅੱਜ ਆਪਾਂ ਕਈ ਨੂੰ ਮਾੜਾ ਲਾ ਲੈਂਦੇ, ਖਿੱਚ ਲੈਣਾ ਉਹਨੂੰ। ਵੱਢਣਾ ਇਹ ਬੋਲ ਪਾਏ ਦਾ।
ਹਾਂ ਹਾਂ ਹਾਂ, ਇਹ ਪਰੇ ਤੋਂ ਵੱਢ ਕੇ ਲਿਆ ਮੁੱਢ ਚੋਂ।
ਕਈ ਖਰਾਬ ਹੋ ਜੂਗੀ ਉਹਦੀ। ਖੜ ਜਾ, ਟੋਕੀ ਕਿੱਥੇ ਆ? ਆ ਪਈ।
ਓਏ
ਬਾਏ ਮਾਰ ਵਾ। ਓ ਅਰੇ ਆਈ ਲੰਘ ਚੱਲਿਆ ਸੀ ਨਾ। ਲਿਆਂਦੇ ਉਹ ਲੀਟਰ ਜੇ?
ਲਿਆਉਣੇ ਆ।
ਲਿਆ ਫਿਰ ਮੈਨੂੰ ਫੜਾ ਦੇ ਮੈਨੂੰ।
ਲੈ।
ਲਿਆ ਮੈਨੂੰ ਫੜਾ ਦੇ। ਓ ਉਰੇ ਆ ਜਾ, ਬੈਕਰੀ ਆਉਂਦਾ ਨਾ ਬਈ। ਸਪਰੇਅ ਵਾਲੇ ਲੀਟਰ ਪਏ ਸੀ ਖਾਲੀ, ਬੋਤਲਾਂ ਪਾ ਦੇਣਾ। ਉਹ ਦਿੰਨੇ ਆ ਕਵਾੜੀ ਇਹਨੂੰ। ਇੱਥੇ ਅੱਗੇ ਤਾਂ ਜਦੋਂ ਚਾਹਾਂ ਚੂਹਾਂ ਬਣਾਉਂਦੇ ਹੁੰਦੇ ਤੇ ਸਮਾਨ ਲੈ ਲਈਦਾ, ਕੋਈ ਚਾਹ ਪਾਣੀ ਲੈ ਲਈ ਜਾਂ ਕੋਈ ਭਾਂਡਾ ਲੈ ਲਿਆ। ਓਏ ਉਰੇ ਲਿਆ, ਉਰੇ ਹੀ। ਉਹ ਉਹ ਇੱਧਰ ਹੀ ਲਿਆ। ਹੈਲੋ, ਇੱਥੇ ਆ ਜਾ ਛਾਵੇਂ। ਉਹ ਚੜਾ ਦਿਆਂਗੇ, ਧੱਕਾ ਲਾ ਦਿਆਂਗੇ, ਫਸ ਨਹੀਂ ਦਿੰਦੇ ਰੇੜੀ। ਆ ਜਾ ਆ ਜਾ, ਚੜਾ ਦਿਆਂਗੇ, ਏਡੀ ਗੱਲ ਕਿਹੜੀ ਆ। ਉਹਦਾ ਰੇੜੀ ਫਸ ਜੂਗੀ। ਉਹ ਨਹੀਂ ਫਸਦੀ, ਲਿਆ ਹੌਲੀ ਕਿਤੇ, ਮੁੜ ਕੇ ਧੱਕਾ ਲਾ ਦੂੰਗਾ। ਹੈਂ, ਚੱਲ ਆ ਜਾ ਫਿਰ, ਉਹ ਤੱਕੜੀ ਤੁੱਕੜੀ ਲਿਆ ਫਿਰ, ਇੱਥੋਂ ਤੋਲ ਲਈ ਨਾ ਗੱਟਾ ਤੇ ਉਹ ਲਿਆ, ਬੋਤਲਾਂ ਹੀ ਆਈਆਂ। ਉਹ ਆ ਰੇੜੀ ਫਸ ਜੂਗੀ ਉੱਥੇ। ਰੇਤਾ ਟਿੱਬਾ ਚੱਕਦੇ ਸੀ ਇਧਰ ਰੇਤਾ, ਤੁਹਾਨੂੰ ਵਿਖਾਉਣੇ ਆ ਵੀ ਉਹਦਾ ਵੀ। ਉਹਨਾਂ ਨੇ ਰਾਹ ਖਰਾਬ ਕਰਤਾ। ਟਿੱਬਾ ਆਪਣੇ ਗੁਆਂਢੀਆਂ ਦਾ ਸੀ ਪਿਆ। ਪਹਿਲਾਂ ਭਰਤ ਦਾ ਰੇਟ ਸੀਗਾ, ਸਾਡੇ ਟਿੱਬੇ ਵਾਲੇ ਨੂੰ ਪੈਸੇ ਦੇਣੇ ਪੈਂਦੇ ਹੁੰਦੇ ਸਾਢੇ ਚਾਰ ਸੌ ਰੁਪਈਆ। ਹੁਣ ਬਾਈ ਜੀ ਇੱਕ ਸੌ ਵੀਹ ਰੁਪਈਆਂ 'ਤੇ ਆ ਗਏ, ਸੌ 'ਤੇ ਵੀ ਆ ਗਏ ਆ। ਹੁਣ ਸੌ ਰੁਪਈਆ ਭਰਾਈ ਦਿੰਦਾ ਟਿੱਬੇ ਵਾਲਾ। ਕੋਈ ਦਿਨ ਆਊਗਾ ਫ੍ਰੀ ਤੇ ਕੋਈ ਦਿਨ ਆਊਗਾ ਵੀ ਟਿੱਬੇ ਵਾਲੇ ਨੂੰ ਪੈਸੇ ਉਲਟੇ ਦੇਣੇ ਪਿਆ ਕਰਨਗੇ। ਤੁਹਾਨੂੰ ਵਿਖਾਉਣੇ ਆ ਸ਼ਰ ਥਾਂ ਕਾਫੀ ਨਿਕਲਿਆ। ਇਹ ਟਿੱਬਾ ਆਪਣੇ ਚਾਚੇ ਕੇ ਚੁਕਾ ਰਹੇ ਆ ਸੌ ਰੁਪਈਆ, ਸ਼ਾਇਦ ਸੌ ਕੇ ਇੱਕ ਸੌ ਵੀਹ ਰੁਪਈਏ ਦੇਣੇ ਉਹਨਾਂ ਨੇ। ਜਿਨ੍ਹਾਂ ਦੀ ਮਿੱਟੀ ਉਹਨਾਂ ਨੇ ਪੈਸੇ ਦੇਣੇ ਆ, ਸਾਡੇ ਉਲਟਾ ਕੰਮ। ਪਰ ਥੋੜ੍ਹੇ ਚਿਰ ਨੂੰ ਸਾਡੇ ਵੀ ਫ੍ਰੀ ਹੋ ਜੂਗਾ ਕੰਮ, ਕਿਉਂਕਿ ਮਿੱਟੀ ਬਹੁਤ ਪਈ ਸੀ। ਪਹਿਲਾਂ ਸਾਢੇ ਚਾਰ ਸੌ ਰੁਪਈਆ ਦੇਣਾ ਪੈਂਦਾ ਸੀ ਟਿੱਬੇ ਵਾਲੇ ਨੂੰ, ਹੁਣ ਸੌ ਰੁਪਈਏ ਦੇਣਾ ਪੈਂਦਾ। ਕੋਈ ਦਿਨ ਆਊਗਾ ਟਿੱਬੇ ਵਾਲਾ ਪੈਸੇ ਲਿਆ ਕਰੂਗਾ। ਬਹੁਤ ਏਰੀਆ ਚੱਕਦਾ।
ਯਾਰ ਇਹਨਾਂ ਨੇ ਨਾ ਥੱਲੇ ਤਾਰ ਲੈਣੀ ਸੀ ਜੇਸੀਬੀ ਕਿਸੇ ਪਾਸੇ, ਟਿੱਬਾ ਗਲਤ ਚਕਾਇਆ। ਇਹ ਨਵੇੜ ਦੇ ਤੁਰੇ ਆਉਣੇ ਸੀਗੇ, ਕੋਈ ਕਨਾਲ ਥਾਂ ਨਿਬੜਦਾ ਜਾਣਾ ਸੀ। ਇਹ ਹੁਣ ਉੱਚਾ ਚੱਕ ਲਿਆ, ਸੱਤ ਅੱਠ ਫੁੱਟ ਹਜੇ ਪਿਆ।
ਆਪਣੀ ਢਾਣੀ ਆ ਰਹੀ।
ਨਹੀਂ ਆਪਣੀ ਨਹੀਂ ਜਾਣੀ, ਆਪਣਾ ਤਾਂ ਪਿੰਡ ਆ ਘਰ।
ਅੱਛਾ, ਪਿੰਡ ਆਪਣਾ ਘਰ।
ਹੂੰ ਪੈਪ ਖਰਾਬ ਹੀ ਹੈ, ਕੰਮ ਤਾਂ ਨਹੀਂ ਦਿੰਦੀ ਆਪਾਂ ਨੂੰ।
ਨਹੀਂ ਨਹੀਂ, ਆਪਾਂ ਨੂੰ
ਆਹ ਘੋੜਾ ਇਹ ਠੀਕ ਆ,
ਜਾਮ ਜਾਮ ਆ, ਜਾਮ ਆ।
ਘੋੜਾ ਇਹ ਤਾਂ ਨਵਾਂ ਹੀ ਆ ਯਾਰ। ਆਹ ਘੋੜਾ ਇਹ ਤਾਂ ਨਵਾਂ ਹੀ ਹੈ, ਹੈ ਤਾਂ ਜਾਮ ਜਾਮ ਆ ਨਾ,
ਜਾਣ ਦੇ ਪਰੇ।
ਹੂੰ ਇੱਕ
ਚੱਲ ਰਹਿਣ ਦੇ ਯਾਰ। ਇੱਕ ਲੀਟਰ ਵੱਡਾ ਹੀ ਰੱਖਿਆ ਨਾ ਉੱਥੇ, ਬਸ ਸਹੀ ਆ ਫਿਰ, ਚੱਕ ਦੇ ਫੱਟਿਆ ਤਾਂ।
ਰੱਖਾਂਗਾ ਰੱਖਾਂਗਾ।
ਇਹਨਾਂ ਦੇ ਘਰੇ ਤਾਂ ਜਾਂਦਾ ਹੁੰਦਾ ਆਹ ਘਰ ਨੀ ਗਾ
ਆਹੋ,
ਹਾਂ
ਇਹਨਾਂ ਦੇ। ਮੈਂ ਆਇਆ ਕਿਉਂ ਨਹੀਂ, ਇਹ ਮਿੱਟੀ ਹੈਗੀ ਹੈ, ਮੁੜ ਕੇ ਰੇੜੇ ਉੱਥੇ
ਉਹ ਇਹ ਟਰਾਲਿਆਂ ਨੇ ਗਾਲ ਦੇਣੀ
ਉਹ ਖਰਾਬ ਕਰਦਾ ਟਰਾਲੇ ਨੇ, ਸਹੀ ਕਰਨਗੇ ਬੱਚਾ।
ਉੱਥੇ ਜਿਹੜੇ ਪੱਕੇ ਥਾਂ ਤੇ ਪਈ ਮਿੱਟੀ, ਉੱਥੇ ਵੀ ਫਸੀ ਜਾਂਦੀ ਹੈ।
ਹੂੰ
ਆਪਣਾ ਘਰ ਕਿਹੜੇ ਪਾਸੇ ਆ?
ਆਪਣਾ ਉਧਰ ਸਕੂਲ ਕੋਲੇ।
ਇਹ ਸਰਕਾਰੀ ਸਕੂਲ ਹੈਗਾ ਜਿਹੜਾ?
ਹਾਂ
ਸਰਕਾਰੀ ਸਕੂਲ ਕਿਹੜਾ?
ਪ੍ਰਾਇਮਰੀ ਸਕੂਲ ਉਹ ਪਰੇ ਪਿੰਡ 'ਚ।
ਏ ਪਿੰਡ ਚ।
ਪਿੰਡ 'ਚ ਦੇਖਿਆ ਉਹ ਜਿੱਥੇ ਉਹਦੇ ਮਗਰ ਉਹ ਕੱਚੀ ਪਈ ਗਈ ਹੋਈ ਆ।
ਹੂੰ ਹਾਂ ਹਾਂ ਫਿਰੋਜ਼ਪੁਰ ਰੋਡ ਤੇ ਚੜ੍ਹ ਜਾਂਦੀ ਹੈ।
ਹਾਂ, ਉਹ ਜਿਹੜੇ ਦੋ ਘਰ ਆ ਉੱਥੇ ਜ਼ਿਮੀਂਦਾਰ ਦੇ
ਹੂੰ ਉਹ ਨਹੀਂ ਆਪਣਾ ਉਰਲੇ ਪਾਸੇ ਸਕੂਲ ਦੇ ਅਗਲੇ ਪਾਸੇ ਘਰ ਆ।
ਉਹ ਨਹੀਂ ਪਰੇ, ਉਹ ਨਹੀਂ
ਸਾਹਮਣੇ ਵਾਲਾ ਤਾਂ ਨਹੀਂ?
ਹੈਂ
ਡਾਕੀਏ ਦੇ ਘਰ ਕੋਲ।
ਅੱਛਾ,
ਉਰਲੇ ਪਾਸੇ, ਤੂੰ ਮਗਰਲੇ ਪਾਸੇ ਗੱਲ ਕਰੀ ਨਾ ਸਕੂਲ ਦੇ, ਆਪਣਾ ਅਗਲੇ ਪਾਸੇ ਸਕੂਲ ਦੇ ਪਿੰਡ ਕੰਨੀ ਨੂੰ।
ਇੱਧਰਲੇ ਪਾਸੇ।
ਇੱਧਰੋਂ ਜਾਈਏ ਤਾਂ ਪਰੇ ਨੂੰ ਫਿਰ ਨਹੀਂ
ਇਧਰੋਂ ਫਿਰਨੀ ਤੋਂ ਜਾਈਏ ਨਾ ਜਦੋਂ, ਉਦੋਂ
ਹਾਂ,
ਬਾਹਰਲੇ ਪਾਸੇ, ਇੱਧਰਲੇ ਪਾਸੇ ਵਾਹਣਾ ਚੱਲ ਜਾਂਦੇ ਆ ਤਿੰਨ ਘਰ।
ਬਾਹਰਲੇ ਪਾਸੇ ਅੱਗੇ ਇੱਟਾਂ ਹੀ ਨਹੀਂ ਪਈਆਂ,
ਹੈਗਾ ਹੈ। ਇੱਕ ਤਾਂ ਜਿੱਥੇ ਲੋਕ ਟਾਇਲ ਵਾਲੀ ਗਲੀ ਹੈਗੀ ਆ,
ਬਜਰੀ ਜੀ ਪਈ ਆ ਉਹ ਦੂਰੇ ਇੱਕ ਡੇਅਰੀ ਨਹੀਂ ਵੀਰੇ
ਉਸ ਤੋਂ ਉਹਦੇ ਵੀ ਘਰ ਹੈਗੇ ਆ। ਹੈਗੀ ਆ ਉਹ, ਉਹਦਾ ਕੌੜਾ ਸਿੰਘ ਨਾਂ ਕੀ ਆ?
ਕੌਰੇ ਕੌਰੇ ਦੇ ਘਰ ਤੋਂ ਉਰਲੇ ਪਾਸੇ, ਕੌਰੇ ਤੋਂ ਉਲਟ ਪਾਸੇ ਸਾਹਮਣੇ ਘਰ ਹੈ, ਕੌਰੇ ਦੇ ਉਲਟਰੀ
ਕੋਰੇ ਦੇ ਬਾਹਰ ਆਏ ਨੂੰ ਸਾਹਮਣੇ ਜਿਹੜੇ ਬਾਹਰ।
ਇੱਧਰਲੇ ਵਾਲਾ
ਸਾਈਡ।
ਆਹੋ
ਜਿੱਥੇ ਉਹ ਪਸ਼ੂ ਪਸ਼ੂ ਰੱਖੇ ਹੋਏ ਆ।
ਆਹੋ ਆਹੋ,
ਹਾਂ ਹਾਂ ਕੌਰੇ ਦੇ ਤਾਂ ਇੱਧਰਲੇ ਪਾਸੇ ਹੈ ਨਾ, ਕੌਰੇ ਦਾ ਤਾਂ ਇੱਥੇ ਆ ਗਿਆ ਆਪਣਾ।
ਠੀਕ ਆ। ਹਾਂ,
ਕੌਰੇ ਤੋਂ ਥੋੜਾ ਅੱਗੇ ਜਾ ਕੇ ਜੱਗੇ ਡਾਕੀਏ ਦਾ, ਇੱਧਰੋਂ ਐਂ ਗਾਂਹ ਇੱਥੇ ਇੱਥੇ ਜਾ ਕੇ ਘਰ।
ਡਾਕੀ ਦੇ ਘਰ ਤਾਂ ਨੁੱਕਰ ਤੇ ਗਲੀ ਤੇ।
ਹਾਂ ਨੁੱਕਰ ਤੇ ਡਾਕੀਏ ਦਾ ਘਰ ਆ ਇੱਥੇ,
ਹਾਂ, ਉਸ ਗਲੀ।
ਡਾਕੀਏ ਤੋਂ ਪਰੇ ਆਪਣਾ ਬਾਹਰਲੇ ਪਾਸੇ ਨੂੰ।
ਉਹ ਆਪਣਾ ਗਾਂਹ
ਠੀਕ ਠੀਕ ਆ, ਠੀਕ ਆ, ਸਾਹਮਣੇ
ਖੇਤਾਂ ਕੰਨੀ ਨੂੰ, ਬਾਹਲਾ ਖੇਤਾਂ ਕੰਨੀ ਨੂੰ ਵੀ ਨਹੀਂ ਵੀ ਮੈਂ ਪਾਸੇ ਦੀ ਨਾ।
ਹੈਗੇ ਦੋ ਤਿੰਨ ਘਰ ਹੈਗੇ ਆ ਸਾਹਮਣੇ।
ਹਾਂ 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 ਉਹੀ ਦੋ ਦਿਨ
ਜਾਣਦਾ ਸਾਰਿਆਂ ਨੂੰ ਆ।
ਬਾਹਲੇ ਚਿਰ ਦਾ ਆਉਂਦਾ ਹੋਏਗਾ ਨਾ।
ਇਹ ਸੱਤ ਸਾਲ ਹੋ ਗਏ ਮੈਨੂੰ।
ਹੂੰ ਮੁਕਤਸਰ ਆਉਣਾ ਨਾ।
ਹਾਂ,
ਸਮਾਨ ਹੀ ਲੈਣਾ ਇਹਦੇ ਤੇ, ਇਹਦੇ ਕੋਲ ਕੀ ਸਮਾਨ ਆ ਕਿ ਕੀ
ਮਾਂ ਦੇ ਕੋਲ ਕੀ ਹੈ?
ਲੈਣਾ ਕੀ ਸੀ ਇੱਥੇ?
ਖੇਤ ਵਰਤਣ ਵਾਲਾ ਕੋਈ ਗਲਾਸ ਗਲੂਸ ਕੋਈ ਲੈ ਲੈਂਦੇ ਕਿ ਨਹੀਂ?
ਗਲਾਸ ਤਾਂ ਨਹੀਂ ਹੈਗੇ, ਕੱਪ ਹੈਗੇ।
ਹੋਰ ਕੀ?
ਚਾਹ ਪੀਣ ਵਾਲੇ ਕੱਪ ਕੋਲੇ ਮਿਲ ਜਾਣਗੇ।
ਉਹ ਤਾਂ ਚੱਲ ਐਂ ਤਾਂ ਕੋਲੇ ਦਾ ਇੱਥੇ ਵੀ ਹੈਗੇ ਤੇ ਕਰ ਦੋ ਹਨਾ।
ਗਲਾਸ ਖਤਮ ਹੋਏ ਪਏ ਭਈਆ, ਹੈਗੇ ਤਾਂ ਸੀ, ਖਤਮ ਹੋਏ ਪਏ। ਸਮਾਨ ਵੇਚ ਆਇਆ ਨਾ।
ਚੱਲ ਇੱਧਰ ਤੂੰ ਫਾਰਮ ਚੋਂ ਮੁੜਿਆ ਅੱਗੇ ਉਹਨਾਂ ਨੇ?
ਕਿਹੜੇ ਫਾਰਮ ਤੋਂ?
ਇੱਧਰੋਂ ਕਿ ਢਾਣੀਆਂ ਚੋਂ ਇੱਥੋਂ ਮੁੜਿਆ?
ਆਹ ਢਾਣੀ ਤੋਂ ਮੁੜ ਕੇ ਆਇਆ, ਫਾਰਮ ਤੋਂ ਉੱਥੇ ਗਿਆ ਸੀਗਾ, ਉੱਥੋਂ ਲਿਆਂਦਾ ਸਮਾਨ, ਫਿਰ ਪੰਜ ਵਜੇ ਗਿਆ ਸੀਗਾ।
ਅੱਛਾ। ਹੂੰ। ਅੱਛਾ।
ਢਾਣੀ ਦਾ ਘੱਟ ਘੁੱਟ ਜਾਂਦਾ ਮੈਂ ਉਧਰ। ਮੈਂ ਮਾਰਿਆ ਛੇ ਮਹੀਨੇ ਬਾਅਦ ਜਿਹੜਾ ਮਾਰਿਆ ਇੱਧਰ।
ਠੀਕ।
ਉਹਨਾਂ ਦਾ ਸਮਾਨ ਕੋਈ ਵੇਚਦਾ ਨਹੀਂ ਜ਼ਿਮੀਂਦਾਰ, ਜ਼ਿਮੀਂਦਾਰ ਨਹੀਂ ਵੇਚਦਾ ਕਦੇ ਵੀ ਕੰਮ ਦਾ ਸਮਾਨ।
ਹਾਂ, ਸਹੀ ਗੱਲ। ਆਹੋ, ਆਪਾਂ ਨੂੰ ਤਾਂ ਲੋੜ ਪੈਂਦੀ ਰਹਿੰਦੀ ਹੈ।
ਕੋਈ ਕਬਾੜਾ ਆਇਆ ਜ਼ਿਮੀਂਦਾਰ ਤੋਂ ਸਮਾਨ।
ਇਹ ਐਂਗਲ ਉਂਗਲ ਹੋਵੇ ਤਾਂ ਕੋਈ ਦੇ ਜਾ ਕਰ ਯਾਰ,
ਅੰਕਲ ਅੰਕਲ ਅੱਜ ਤਾਂ ਨਹੀਂ ਆਈ। ਕਿੰਨੇ ਫੁੱਟੀ ਚਾਹੀਦੀ ਆ?
ਜਿਹੜੀ ਮਰਜ਼ੀ ਹੋਵੇ,
ਜਿੰਨੇ ਮਰਜ਼ੀ ਫੁੱਟੀ ਹੋਵੇ, ਆਪਾਂ ਲੈ ਲਿਆ ਕਰਾਂਗੇ, ਕੋਈ ਚੀਜ਼ ਬਣਾ
ਚੀਜ਼ ਬਣ ਜਾਂਦੀ ਕੋਈ। ਮੈਨੂੰ ਵੀ ਭਾਲ ਰੱਖੋ।
ਬਣਾ ਲਿਆ ਕਰਾਂਗੇ।